ਤੁਹਾਨੂੰ ਸਾਰਿਆਂ ਨੂੰ ਪਤਾ ਵੀ ਮੈਂ 1.75 ਸਾਲ, ਆ ਸਾਰੇ ਭਰਾ ਖੜੇ ਆ, ਪਲੈਨਿੰਗ ਬੋਰਡ ਦਾ, 1.5, 1.75 ਸਾਲ ਪਲੈਨਿੰਗ ਬੋਰਡ ਦਾ ਚੇਅਰਮੈਨ ਲਾਇਆ ਸੀ ਮੈਨੂੰ ਸਰਕਾਰ ਨੇ। ਜਿੰਨਾ ਹੋ ਸਕਦਾ ਸੀ, ਜਿੰਨਾ ਮੇਰੇ ਬਿੱਤੇ 'ਚ ਸੀ, ਮੈਂ ਲੋਕਾਂ ਦੀ ਸੇਵਾ ਕੀਤੀ, ਨਿਰਸਵਾਰਥ ਹੋ ਕੇ ਕੀਤੀ, ਬਿਨਾਂ ਪੈਸੇ ਲਏ। ਕਿਉਂਕਿ ਮੈਂ ਜਿਹੜੇ ਕੰਮ ਨੂੰ ਫੋਨ ਕਰ ਦਿੰਦਾ ਸੀ ਤਾਂ ਮੇਰੀ ਇਹ ਕੋਸ਼ਿਸ਼ ਹੁੰਦੀ ਸੀ ਵੀ ਕੋਈ ਵੀ ਅਫਸਰ ਕਿਸੇ ਤੋਂ ਪੰਜੀ ਨਾ ਲੈ ਸਕੇ। ਮੈਂ ਇਹ ਕੋਸ਼ਿਸ਼ ਮੈਂ ਹਮੇਸ਼ਾ ਰੱਖੀ ਆ। ਤੇ ਮੈਂ ਇਹੀ ਕਾਰਨ ਆ ਵੀ ਅੱਜ ਆ ਸਾਡੇ ਪੱਤਰਕਾਰ ਭਰਾ ਖੜੇ ਆ, ਇਹਨਾਂ ਦੀ ਵੀ ਜ਼ਿੰਦਗੀ ਲੰਘ ਗਈ ਸਾਡੀ ਉਮਰ ਤੋਂ, ਬਹੁਤ ਵੱਡੀਆਂ ਵੱਡੀਆਂ ਇਹਨਾਂ ਦੀਆਂ ਵੀ ਉਮਰਾਂ ਨੇ, ਇਹਨਾਂ ਨੇ ਵੀ ਬੜੀਆਂ ਸਰਕਾਰਾਂ ਦੇਖੀਆਂ ਨੇ, ਬੜੀਆਂ ਜਿਮਨੀ ਚੋਣਾਂ ਦੇਖੀਆਂ ਨੇ, ਪਰ ਕਦੇ ਵੀ ਇਹ ਇਤਿਹਾਸ 'ਚ ਨਹੀਂ ਹੋਇਆ ਵੀ ਸਰਕਾਰ ਜਿਮਨੀ ਚੋਣ ਦੇ ਵਿੱਚ ਸਰਕਾਰ ਦਾ ਕੋਈ ਅਹੁਦੇਦਾਰ ਸਰਕਾਰ ਤੋਂ ਬਾਗੀ ਹੋ ਕੇ ਸਰਕਾਰ ਦੇ ਉਲਟ ਖੜ ਜੇ। ਸਰਕਾਰ ਨੇ ਜਿਹਨੂੰ ਪਲੈਨਿੰਗ ਬੋਰਡ ਦਾ ਅਹੁਦਾ ਦਿੱਤਾ ਹੋਵੇ ਜਾਂ ਸਰਕਾਰ ਨੇ ਜਿਹਨੂੰ ਪੰਜਾਬ ਮੰਡੀ ਬੋਰਡ ਦੀ ਕੈਬਨਿਟ ਵਜ਼ੀਰੀ ਦੇ ਬਰਾਬਰ ਦਾ ਰੈਂਕ ਆ ਜਿਹੜਾ ਜਿਹਨੂੰ ਦੇਣ ਦੀ ਪੇਸ਼ਕਸ਼ ਕੀਤੀ ਹੋਵੇ, ਮੈਨੂੰ ਨਹੀਂ ਲੱਗਦਾ ਅੱਜ ਤੋਂ ਪਹਿਲਾਂ ਕਿਸੇ ਨੇ ਐ ਇਲੈਕਸ਼ਨ ਲੜੀ ਹੋਊ। ਤੇ ਮੈਂ ਇਸ ਗੱਲ ਦਾ ਕੋਈ ਮਾਣ ਵੀ ਨਹੀਂ ਕਰਦਾ, ਮੈਂ ਇਸ ਗੱਲ ਦਾ ਕੋਈ ਮਾਣ ਨਹੀਂ ਕਰਦਾ, ਪਰ ਮੈਨੂੰ ਬੜਾ ਪ੍ਰਮਾਤਮਾ ਦਾ ਮੈਂ ਧੰਨਵਾਦ ਕਰਦਾ ਵੀ ਪ੍ਰਮਾਤਮਾ ਨੇ ਮੇਰੀ ਡਿਊਟੀ ਲਾਈ ਆ ਵੀ ਮੈਂ ਭਾਈ ਇੰਨਾ ਜੋਗਾ ਹੋ ਗਿਆ ਵੀ ਮੈਂ ਤੁਹਾਡੇ ਸਾਰਿਆਂ ਦੇ ਸਦਕਾ ਵੀ ਐਡੇ ਵੱਡੇ ਅਹੁਦਿਆਂ ਨੂੰ ਮੈਂ ਠੁਕਰਾ ਸਕਿਆ ਜਾਂ ਮੈਂ ਉਹਨਾਂ ਨੂੰ ਜਵਾਬ ਦੇ ਸਕਿਆ। ਸੋ ਮੈਂ ਇਹ ਉਸ ਵਾਹਿਗੁਰੂ, ਉਸ ਪ੍ਰਮਾਤਮਾ ਦਾ ਮੈਂ ਸ਼ੁਕਰਗੁਜ਼ਾਰ ਹਾਂ ਵੀ ਉਹਨੇ ਮੇਰੇ 'ਚ ਇੰਨੀ ਤਾਕਤ ਪਾਈ। ਸੋ ਉਹਨੇ 'ਚ ਮੇਰੀ ਇੰਨੀ ਤਾਕਤ ਕਿਉਂ ਪਾਈ, ਇਹ ਹੁਣ ਉਸ ਵਾਹਿਗੁਰੂ ਪ੍ਰਮਾਤਮਾ ਨੂੰ ਪਤਾ, ਕਿਉਂਕਿ ਭਰਾ ਮੇਰਿਓ, ਸਰਕਾਰ ਨਾਲ ਲੜਿਆ ਸਿਰਫ ਤੇ ਸਿਰਫ ਇਮਾਨਦਾਰੀ ਨਾਲ ਜਾ ਸਕਦਾ, ਨਹੀਂ ਸਰਕਾਰ ਨਾਲ ਲੜਿਆ ਨਹੀਂ ਜਾ ਸਕਦਾ। ਬਥੇਰੇ ਕਹਿੰਦੇ, ਕਹਿੰਦੇ ਜੀ ਗੁਰਦੀਪ ਬਾਠ ਬਾਗੀ ਹੋ ਗਿਆ, ਗੁਰਦੀਪ ਬਾਠ ਨੇ ਬਗਾਵਤ ਕਰਤੀ। ਉਹ ਭਾਈ, ਬਗਾਵਤ ਸੱਚਾ ਬੰਦਾ ਹੀ ਕਰੂਗਾ, ਕੋਈ ਚੋਰ ਥੋੜੀ ਬਗਾਵਤ ਕਰ ਲੂ। ਜਿਹਨੇ ਠੱਗੀਆਂ ਮਾਰੀਆਂ ਹੋਣਗੀਆਂ ਸਰਕਾਰ 'ਚ, ਉਹ ਕਿਵੇਂ ਬਗਾਵਤ ਕਰ ਲੂ? ਤੁਸੀਂ ਆਪ ਸੋਚੋ। ਜਿਹਨੇ ਠੱਗੀ ਮਾਰੀ ਹੋਵੇ ਤੇ ਉਹ ਬਗਾਵਤ ਕਰਕੇ ਸਰਕਾਰ ਦੇ ਉਲਟ ਲੜੇ। ਆ ਭਾਈ, ਤੁਹਾਡੇ ਸੀਆਈਏ ਨੇੜੇ ਆ, ਇਹ ਉਹਦੀ ਚੱਕ ਕੇ ਲੈ ਜਾਣਗੇ। ਤੁਹਾਡੇ ਤਾਂ ਨੇੜੇ ਆ ਸੀਆਈਏ ਵਾਲੇ, ਤੁਹਾਨੂੰ ਪਤਾ ਹੀ ਆ, ਉਹਦੀ ਚੱਕ ਕੇ ਲੈ ਜਾਣਗੇ ਜੇ ਕਿਸੇ ਨੇ, ਜੇ ਮੇਰੇ 'ਚ ਰੱਤੀ ਭਰ ਵੀ ਕੋਈ 2 ਰੁਪਏ ਦਾ ਵੀ ਮੇਰੇ 'ਚ ਦਾਗ ਹੁੰਦਾ। ਸੋ ਆਪਾਂ ਸਾਰੇ ਜਾਣਦੇ ਆ। ਸੋ ਬਗਾਵਤ ਉਹੀ ਕਰ ਸਕਦਾ ਜਿਹੜਾ ਸੱਚਾ। ਇੱਕ ਵੀਰੇ, ਮੇਰੀ ਸਾਰਿਆਂ ਨੂੰ ਬੇਨਤੀ ਆ, ਗੱਡੀਆਂ ਉਹ ਕਰਕੇ ਲਾ ਲਓ, ਕਿਉਂਕਿ ਉੱਥੇ ਵੀ ਸੰਗਤ ਆ ਜਿਹੜੀ ਬੜਬਰ ਇਕੱਠੀ ਹੋਈ ਖੜੀ ਆ, ਸਾਰੇ ਗੱਡੀਆਂ ਬੈਕ ਕਰਕੇ ਲਾ ਲਓ। ਮੈਂ ਤੁਹਾਨੂੰ ਬੇਨਤੀ ਕਰਦਾ, ਟਾਈਮ ਨਾ ਵੇਸਟ ਹੋਵੇ ਬਾਅਦ 'ਚ। ਤੇ ਭਰਾ ਮੇਰਿਓ, ਦੇਖੋ, ਜਿਹੜੀ ਬਗਾਵਤ ਆ ਉਹ ਸੱਚਾ ਬੰਦਾ ਹੀ ਕਰ ਸਕਦਾ। ਸੋ ਮੈਂ ਅੱਜ ਸਰਕਾਰ ਨਾਲ ਬਗਾਵਤ ਕੀਤੀ ਆ, ਪਰ ਮੈਂ ਬਗਾਵਤ ਇਸ ਕਰਕੇ ਕੀਤੀ ਆ, ਮੈਂ ਵੀ ਇੱਕ ਘੜੀ ਸੋਚ ਲਿਆ ਸੀ ਵੀ ਆਪਾਂ ਚਲੋ ਭਾਈ ਜੇ ਝੇਪ ਮੰਨਦੇ ਆ ਵੀ ਮੰਡੀ ਬੋਰਡ ਦੀ ਚੇਅਰਮੈਨੀ ਲੈ ਲੈਂਦੇ ਆ, ਵੀ ਇਹ ਕਹਿੰਦੇ ਆ ਜੀ ਮੰਡੀ ਬੋਰਡ ਦੀ ਚੇਅਰਮੈਨ, ਵੀ ਆਪਾਂ ਝੇਪ ਵੀ ਮੰਨਦੇ ਸੀ, ਲੀਡਰਸ਼ਿਪ ਦੀ ਝੇਪ ਮੰਨਦੇ ਸੀ, ਕਹਿ ਲਓ ਇੱਜ਼ਤ ਵੀ ਕਰਦਾ ਹੁੰਦਾ ਬੰਦਾ ਆਪ ਤੋਂ ਸੀਨੀਅਰ ਦੀ, ਹਨਾ। ਪਰ ਮੈਂ ਉਸ ਤੋਂ ਬਾਅਦ ਸੋਚਿਆ ਵੀ ਮੈਂ ਤਾਂ ਇੱਜ਼ਤ ਕਰਕੇ ਲੈ ਲੂੰਗਾ, ਤੇ ਉਸ ਤੋਂ ਬਾਅਦ ਵੋਟਾਂ ਵੀ ਪੈ ਜਾਣਗੀਆਂ, ਜਿੱਤ ਹਾਰ ਵੀ ਕਰਮਾਂ ਦੀਆਂ, ਜਿਹੜੇ ਕੈਂਡੀਡੇਟ ਦੀ ਉਹ ਹੋ ਜੂ। ਉਸ ਤੋਂ ਬਾਅਦ ਇੱਥੇ ਹੀ ਇਹ ਜਿਹੜੇ ਵੱਡੇ ਲੀਡਰ ਨੇ ਬਰਨਾਲੇ ਦੇ, 20 ਦਿਨਾਂ ਨੂੰ, 25 ਦਿਨਾਂ ਨੂੰ ਆਉਣਗੇ ਤੁਹਾਡੇ ਹੰਡਿਆਏ, ਤੁਸੀਂ ਪੁੱਛੋਗੇ ਵੀ ਭਾਈ ਗੁਰਦੀਪ ਬਾਠ ਨੇ ਚੇਅਰਮੈਨੀ ਲੈ ਲਈ ਸੀ, ਤੇ ਇਹਨਾਂ ਨੇ ਕਹਿਣਾ, ਨਹੀਂ ਨਹੀਂ ਜੀ, ਉਹ ਤਾਂ ਵਿਕ ਗਏ ਸੀ, ਉਹ ਤਾਂ ਖਰੀਦ ਲਏ ਸੀ ਅਸੀਂ। ਤੇ ਤੁਸੀਂ ਹੰਡਿਆਏ ਵਾਲਿਓ ਮੰਨ ਜਾਣਾ, ਤੁਸੀਂ ਮੰਨ ਹੀ ਜਾਣਾ ਸੀ ਵੀ ਹਾਂ ਭਾਈ ਸੱਚੀ ਵਿਕ ਗਿਆ ਉਹ। ਤੇ ਮੈਂ ਕਿੱਥੇ ਕਿੱਥੇ ਸਫਾਈਆਂ ਦਿੰਦਾ ਫਿਰਦਾ ਵੀ ਨਹੀਂ ਜੀ, ਮੈਂ ਤਾਂ ਉਹਨਾਂ ਦੀ ਇੱਜ਼ਤ ਕਰਕੇ ਚੇਅਰਮੈਨੀ ਲੈ ਲਈ। ਸੋ ਮੈਂ ਇਹ ਸਾਰੀਆਂ ਗੱਲਾਂ ਸੋਚ ਕੇ ਮੈਂ ਜ਼ਮੀਰ ਦੀ ਸੁਣੀ ਵੀ ਕੋਈ ਗੱਲ ਨਹੀਂ, ਅਸੀਂ ਜਦੋਂ ਸੱਚ ਦੇ ਕਿਰਦਾਰ ਤੇ 14 'ਚ ਖੜ੍ਹੇ ਸੀ, ਸੱਚ ਦੇ ਕਿਰਦਾਰ ਤੇ 17 'ਚ ਖੜ੍ਹੇ ਸੀ, 19 'ਚ ਖੜ੍ਹੇ ਸੀ, 22 'ਚ ਖੜ੍ਹੇ ਸੀ, ਫਿਰ 24 'ਚ ਵੀ ਖੜ੍ਹੇ ਸੀ। ਸੋ ਇਸ ਵਾਰ 24 ਦੇ ਵਿੱਚ ਮੈਂ ਉਹ ਸੱਚੇ ਕਿਰਦਾਰ ਲਈ, ਮੈਂ ਸੱਚਾਈ ਲਈ, ਇਮਾਨਦਾਰੀ ਲਈ ਇਲੈਕਸ਼ਨ ਲੜ ਰਿਹਾ। ਮੈਂ ਇਹ ਸੋਚਿਆ ਵੀ ਮੈਂ ਭਾਈ ਲੋਕਾਂ 'ਚ ਜਾਊਂਗਾ, ਮੈਂ ਆਪਦਾ ਇਮਾਨਦਾਰੀ ਦਾ ਹੋਕਾ ਦੇਊਂਗਾ, ਮੈਂ ਲੋਕਾਂ ਤੋਂ ਝੋਲੀ ਅੱਡ ਕੇ ਵੋਟਾਂ ਮੰਗੂੰਗਾ, ਅੱਗੇ ਫੈਸਲਾ ਲੋਕਾਂ ਨੇ ਕਰਨਾ। ਜੇ ਲੋਕਾਂ ਨੂੰ ਲੱਗਦਾ ਹੋਇਆ ਵੀ ਭਾਈ ਗੁਰਦੀਪ ਬਾਠ ਨੇ 1.5 ਸਾਲ 'ਚ ਇਮਾਨਦਾਰੀ ਨਾਲ ਆਪਦਾ ਕੰਮ ਕੀਤਾ ਤੇ ਇਹ ਬੰਦਾ ਇਮਾਨਦਾਰ ਆ, ਤਾਂ ਲੋਕ ਮੈਨੂੰ ਵੋਟ ਪਾ ਦੇਣਗੇ। ਪਰ ਮੈਂ ਫਿਰ ਵੀ, ਕਹਿੰਦੇ ਹੁੰਦੇ ਨੇ ਨੈਗੇਟਿਵ ਵੀ ਸੋਚਦਾ ਹੁੰਦਾ ਬੰਦਾ, ਮੈਂ ਘੜੀ ਸੋਚਦਾ ਵੀ ਸੀ ਭਾਈ ਜੇ ਵੋਟ ਨਾ ਪਾਈ, ਜੇ ਵੋਟ ਲੋਕਾਂ ਨੇ ਨਾ ਪਾਈ, ਪਰ ਹੁਣ ਕਾਫਲੇ ਤਾਂ ਇੰਨੇ ਵੱਡੇ ਹੋ ਗਏ ਵੀ ਹੁਣ ਤਾਂ ਸਾਰੀਆਂ ਜਿਹੜੀਆਂ ਸੀਆਈਡੀ ਰਿਪੋਰਟਾਂ ਨੇ ਉਹ ਇੱਕ ਪਾਸੇ ਲੰਘਾਈ ਜਾਂਦੀਆਂ ਨੇ ਵੀ ਕੋਈ ਕੰਪੀਟੀਸ਼ਨ 'ਚ ਨਹੀਂ। ਚਲੋ, ਪਰ ਪਹਿਲੇ ਦਿਨ ਜਦੋਂ ਸ਼ੁਰੂ ਹੋਏ ਸੀ ਉਦੋਂ ਇਹ ਗੱਲ ਦਾ ਪਤਾ ਨਹੀਂ ਸੀ, ਪਰ ਬੰਦਾ ਇਹ ਸੋਚਦਾ, ਮੈਂ ਇਹ ਵੀ ਸੋਚਿਆ ਸੀ ਵੀ ਭਾਈ ਜੇ ਲੋਕਾਂ ਨੇ ਵੋਟ ਨਾ ਪਾਈ, ਤੇ ਫਿਰ ਮੈਂ ਇਹੀ ਸੋਚਿਆ ਵੀ ਜੇ ਲੋਕਾਂ ਨੇ ਵੋਟ ਨਾ ਪਾਈ ਤਾਂ ਇਹਦਾ ਮਤਲਬ ਆਪਾਂ ਇਹ ਸਮਝਾਂਗੇ ਵੀ ਭਾਈ ਲੋਕ ਇਮਾਨਦਾਰ ਬੰਦਾ ਸਿਆਸਤ 'ਚ ਨਹੀਂ ਚਾਹੁੰਦੇ, ਤੇ ਜੇ ਇਮਾਨਦਾਰ ਬੰਦਾ ਲੋਕ ਸਿਆਸਤ 'ਚ ਨਹੀਂ ਚਾਹੁੰਦੇ ਤੇ ਫਿਰ ਆਪਾਂ ਨੂੰ ਸਿਆਸਤ 'ਚ ਰਹਿਣ ਦਾ ਕੋਈ ਕੰਮ ਵੀ ਨਹੀਂ, ਕਿਉਂਕਿ ਆਪਾਂ ਤਾਂ ਕੰਮ ਆ ਜਿਹੜਾ ਇਹ ਇਮਾਨਦਾਰੀ ਨਾਲ ਕਰਨਾ, ਇਮਾਨਦਾਰੀ ਨਾਲ ਲੋਕਾਂ ਦੀ ਸੇਵਾ ਕਰਨੀ ਆ। ਸੋ ਮੈਂ ਇਹ ਸੋਚਿਆ ਸੀ ਵੀ ਭਾਈ ਜੇ ਲੋਕ ਮੈਨੂੰ ਨਕਾਰ ਦੇਣਗੇ ਤਾਂ ਫਿਰ ਆਪਾਂ, ਕਿਉਂਕਿ ਸਿਆਸਤ 'ਚ ਆਪਾਂ ਪੈਸੇ ਤਾਂ ਕਮਾਉਣੇ ਨਹੀਂ, ਸਿਆਸਤ 'ਚ ਆਪਾਂ ਸੌਦੇਬਾਜ਼ੀ ਤਾਂ ਕਰਨੀ ਨਹੀਂ। ਜੇ ਮੈਂ ਸੌਦੇਬਾਜ਼ੀ ਕਰਨੀ ਹੁੰਦੀ ਤਾਂ ਇਹ ਸਭ ਤੋਂ ਢੁਕਵਾਂ ਸਮਾਂ ਸੀਗਾ ਬਜ਼ੁਰਗੋ, ਸਭ ਤੋਂ ਢੁਕਵਾਂ ਸਮਾਂ ਸੀ ਜੇ ਕੋਈ ਮੈਂ ਸੌਦੇਬਾਜ਼ੀ ਕਰਨੀ ਹੁੰਦੀ, ਵੱਡੀ ਤੋਂ ਵੱਡੀ ਸੌਦੇਬਾਜ਼ੀ ਕਰਨ ਨੂੰ ਤਿਆਰ ਸੀ ਇਹ ਬਰਨਾਲੇ ਵਾਲਾ ਲੀਡਰ ਵੀ, ਤੇ ਪਾਰਟੀ ਸਰਕਾਰ ਵੀ ਕਹਿੰਦੀ ਸੀ ਵੀ ਤੈਨੂੰ ਮੰਡੀ ਬੋਰਡ ਦੀ ਚੇਅਰਮੈਨੀ ਦੇ ਦਿੰਦੇ। ਸੋ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਆ, ਸਾਰੀਆਂ ਸਾਡੀਆਂ ਮਾਵਾਂ ਭੈਣਾਂ ਬੈਠੀਆਂ ਨੇ ਐਤਕੀ, ਕਿਉਂਕਿ ਜਿਹੜਾ ਤੁਹਾਡਾ 1000 ਰੁਪਏ ਦਾ ਮੁੱਦਾ, 31-31 ਹਜ਼ਾਰ, 30-30, 31-31 ਹਜ਼ਾਰ ਦਾ ਬਣਿਆ ਪਿਆ ਤੁਹਾਡਾ, ਸਰਕਾਰ ਕਣੀ ਦਿੱਤਾ ਹਜੇ ਉਹਨਾਂ ਨੇ ਆਪਾਂ ਨੂੰ ਡੱਕਾ ਨਹੀਂ। ਸੋ ਉਹ ਵੀ ਲਵਾਂਗੇ। ਰਾਸ਼ਨ ਕਾਰਡ ਜਿਹੜੇ ਕੱਟੇ ਗਏ ਉਹਨਾਂ ਦਾ ਵੀ ਹੱਲ ਕਰਾਵਾਂਗੇ, ਜਿਹੜੀ ਕਣਕ ਕੱਟਤੀ ਇਹਨਾਂ ਨੇ ਉਹਦਾ ਵੀ ਹੱਲ ਕਰਾਉਂਗਾ, ਸਾਰੇ ਮੁੱਦੇ ਵਿਧਾਨ ਸਭਾ 'ਚ ਚੱਕੂੰਗਾ। ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਮੈਂ ਬੜੀ ਬੇਬਾਕੀ ਨਾਲ ਇਹ ਗੱਲ ਕਹਿਣਾ ਚਾਹੁੰਦਾ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਮੇਰੇ ਬਜ਼ੁਰਗ ਇੱਥੇ ਬੈਠੇ ਆ, ਵੀ ਭਰਾਵੋ, ਜਦੋਂ ਮੇਰੇ ਤੇ ਜ਼ੁਲਮ ਹੋਇਆ, ਬੱਚਿਓ 1 ਮਿੰਟ ਚੁੱਪ ਕਰ ਦਿਓ, 1 ਮਿੰਟ ਚੁੱਪ ਕਰ ਦਿਓ ਬੱਚਿਓ।
ਜਦੋਂ ਮੇਰੇ ਤੇ ਜ਼ੁਲਮ ਹੋਇਆ, ਮੇਰੇ ਨਾਲ ਧੋਖਾ ਹੋਇਆ, ਮੈਂ ਉਸੇ ਸਰਕਾਰ ਖਿਲਾਫ ਬਗਾਵਤ ਕਰਤੀ ਤੇ ਮੈਂ ਬਗਾਵਤ ਦਾ ਝੰਡਾ ਲੈ ਕੇ ਸਰਕਾਰ ਖਿਲਾਫ ਖੜਾ ਹੋਇਆ। ਸੋ ਇਹ ਮੈਨੂੰ ਪ੍ਰਮਾਤਮਾ ਨੇ ਤਾਕਤ ਬਖਸ਼ੀ ਆ ਵੀ ਮੈਂ ਸਰਕਾਰ ਦੇ ਉਲਟ ਖੜਾ ਹੋਇਆ। ਹੁਣ ਤਾਂ ਮੈਂ ਕੁਝ ਨਹੀਂ, ਕੱਲਾ ਉਮੀਦਵਾਰ ਹੀ ਆ, ਤੇ ਕੱਲਾ ਉਮੀਦਵਾਰ ਆ ਜਿਹੜਾ ਆਜ਼ਾਦ, ਜਿਹੜਾ ਸਰਕਾਰ ਦੇ ਉਲਟ ਬੋਲ ਰਿਹਾ। ਨਾ ਤਾਂ ਕਾਲਾ ਢਿੱਲੋਂ ਬੋਲਦਾ ਮੀਤ ਹੇਅਰ ਦੇ ਉਲਟ, ਨਾ ਬੋਲਦਾ ਕੇਵਲ ਢਿੱਲੋਂ, ਕਿਉਂਕਿ ਸਾਰੀਆਂ ਇਹਨਾਂ ਦੀਆਂ ਸੰਧੀਆਂ ਨੇ, ਉੱਥੇ ਜਾ ਕੇ ਚਾਹ ਤਾਂ ਇਕੱਠੀ ਪੀਂਦੇ ਆ, ਇਹ ਕੀ ਬੋਲਣਗੇ? ਸੋ ਮੈਂ ਬੋਲ ਰਿਹਾ ਜਿਹੜਾ ਸਰਕਾਰ ਦੇ ਉਲਟ ਬੋਲ ਰਿਹਾ। ਸੋ ਮੇਰੀ ਗੱਲ ਯਾਦ ਰੱਖਿਓ, ਅੱਜ ਮੈਂ ਕੁਝ ਨਹੀਂ, ਮੈਂ ਸਿਰਫ ਉਮੀਦਵਾਰ ਹਾਂ। ਜੇ ਤੁਸੀਂ ਮੇਰੇ ਤੇ ਕਿਰਪਾ ਕਰਤੀ, ਪ੍ਰਮਾਤਮਾ ਨੇ ਮੇਰੇ ਤੇ ਕਿਰਪਾ ਕਰਤੀ, ਤੁਸੀਂ ਮੈਨੂੰ ਵਿਧਾਨ ਸਭਾ ਭੇਜਿਆ, ਤਾਂ ਮੇਰੀ ਗੱਲ ਯਾਦ ਰੱਖਿਓ, ਜਿਵੇਂ ਕਹਿੰਦੇ ਹੁੰਦੇ ਆ ਨਾ, ਹੱਕ ਆ ਜਿਹੜੇ ਇਹ ਦਿੰਦੇ ਨਹੀਂ, ਇਹ ਖੋਹਣੇ ਪੈਂਦੇ ਆ। ਸੋ ਮੈਂ ਵਾਅਦਾ ਕਰਦਾ ਵੀ ਤੁਹਾਡੇ ਹੱਕ ਇਸੇ ਸਰਕਾਰ ਤੋਂ ਖੋਹ ਕੇ ਲਿਆਉਂਗਾ। ਮੈਂ ਵਾਅਦਾ ਕਰਦਾ, ਸਾਰੇ ਹੱਕ ਤੁਹਾਡੇ ਇਸ ਸਰਕਾਰ ਤੋਂ ਖੋਹ ਕੇ ਲਿਆਉਂਗਾ। ਜਦੋਂ ਮੈਂ ਆਪਦੇ ਵਾਸਤੇ, ਆਪਦੇ ਵਰਕਰਾਂ ਵਾਸਤੇ ਸਰਕਾਰ ਨਾਲ ਲੜ ਸਕਦਾ, ਤਾਂ ਭਰਾ ਮੇਰਿਓ, ਜੇ ਤੁਹਾਡੇ ਹੱਕਾਂ ਤੇ ਡਾਕਾ ਪਊ ਤਾਂ ਲੜੂੰਗਾ ਨਾ। ਇੰਨੀ ਕੁ ਦਲੇਰੀ ਤਾਂ ਮੰਨਦੇ ਹੋ। ਜੇ ਅੱਜ ਸਰਕਾਰ ਛੱਡ ਕੇ ਮੈਂ ਉਹਨਾਂ ਨਾਲ ਲੜ ਰਿਹਾ, ਤਾਂ ਕੱਲ ਨੂੰ ਜੇ ਤੁਸੀਂ ਮੇਰੇ ਤੇ ਕਿਰਪਾ ਕਰਦੇ ਹੋ, ਇੱਕ ਐਮਐਲਏ ਬਹੁਤ ਵੱਡੀ ਪਾਵਰ ਹੁੰਦੀ ਆ, ਕਿਸੇ ਦੀ ਤਾਕਤ ਨਹੀਂ ਇੱਥੇ ਕੋਈ ਅਫਸਰ ਪੈਸੇ ਲੈ ਜੂ। ਕਹਿੰਦੇ ਸੀ ਇੱਥੇ ਇੱਕ ਤਹਿਸੀਲਦਾਰ ਸੀ ਜੀ, ਉਹਨੇ ਆਹੂ ਲਾਹ ਲਏ ਪਿਛਲੇ ਦਿਨਾਂ 'ਚ ਬਥੇਰਾ, ਇੱਥੋਂ ਦੇ ਲੀਡਰ ਨੂੰ ਮੈਂ ਕਿਹਾ ਸੀ, ਪਰ ਪਤਾ ਨਹੀਂ ਕਿਉਂ ਆ ਪੱਤਰਕਾਰ ਖੜੇ ਆ, ਇਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਤਹਿਸੀਲਦਾਰ ਕਿਵੇਂ ਪੈਸੇ ਲੈ ਜੂ ਇੱਕ ਐਮਐਲਏ ਦੀ ਸਹਿਮਤੀ ਤੋਂ ਬਿਨਾਂ, ਸਰਕਾਰ ਦੇ ਐਮਐਲਏ ਦੀ ਸਹਿਮਤੀ ਤੋਂ ਬਿਨਾਂ। ਤੇ ਕੋਈ ਗੱਲ ਨਾ, 23 ਤਰੀਕ ਤੋਂ ਬਾਅਦ ਪ੍ਰਮਾਤਮਾ ਭਲੀ ਕਰੇ, ਪ੍ਰਮਾਤਮਾ ਭਲੀ ਕਰੇ, ਤੁਸੀਂ ਬਖਸ਼ਿਸ਼ ਕਰੋ। ਇਹੀ ਬਰਨਾਲਾ, ਇਹੀ ਇੱਥੇ ਤਹਿਸੀਲਦਾਰ ਜਿਹੜਾ ਮਰਜ਼ੀ ਲਾ ਲੈਣ, ਕੋਈ ਲੈ ਕੇ ਦਿਖਾਵੇ ਪੰਜੀ, ਮੈਂ ਬੈਠੂ ਉਹਦੇ ਗੇਟ ਤੇ ਵੀ ਆ ਫੜ ਪੰਜੀ, ਤੈਨੂੰ ਦੱਸਦੇ ਆ। ਬਾਈ ਜੀ, ਜੁਰਤ ਹੋਣੀ ਚਾਹੀਦੀ ਆ, ਸੱਚਾਈ ਹੋਣੀ ਚਾਹੀਦੀ ਆ। ਐ ਕਿਵੇਂ ਪੈਸੇ ਲੈ ਜੂ ਕੋਈ ਅਫਸਰ? ਪਰ ਰੌਲਾ ਤਾਂ ਇਹ ਕਾਣੇ ਆ, ਸਾਰੇ ਕਾਣੇ ਆ, ਸਾਰੇ ਹਿੱਸੇ ਤਾਂ ਇਹਨਾਂ ਦੇ ਘਰੇ ਜਾਂਦੇ ਆ, ਤਾਂ ਅਫਸਰ ਇੱਥੇ ਪੈਸੇ ਲਏ। 8 ਮਹੀਨੇ ਇੱਥੇ ਤਹਿਸੀਲਦਾਰ ਰਹੇ ਆ ਬਰਨਾਲੇ, ਪੁੱਛ ਕੇ ਦੇਖੋ ਜਿਹਦਾ ਵਾਹ ਪਿਆ, ਆਹੂ ਲਾ ਲਏ ਉਹਨਾਂ ਨੇ, ਥਾਣੇ ਵਾਲੇ ਤਾਂ ਪੈਸੇ ਲਈ ਜਾਂਦੇ ਆ। ਸੋ ਦੇਖੋ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਨਾ, ਇਹ ਤਾਂ ਸਹੀ ਹੋ ਸਕਦੀਆਂ ਨੇ ਜੇ ਭਰਾ ਮੇਰੇ ਉਹ ਲੀਡਰ ਸਹੀ ਆ, ਜੇ ਲੀਡਰ ਇਮਾਨਦਾਰ ਆ। ਜੇ ਅੱਜ ਆਪਾਂ ਇਮਾਨਦਾਰੀ ਨਾਲ ਸਰਕਾਰ ਦੇ ਉਲਟ ਬੋਲ ਸਕਦੇ ਆ, ਤਾਂ ਜੇ ਇੱਥੇ ਕੋਈ ਅਫਸਰ ਖਰਾਬੀ ਕਰੂਗਾ, ਆਉਣ ਵਾਲੇ ਸਮੇਂ 'ਚ ਉਹਦੇ ਵੀ ਉਲਟ ਬੋਲਾਂਗੇ ਤੇ ਉਹਨੂੰ ਵੀ ਇੱਥੋਂ ਬਰਨਾਲੇ 'ਚੋਂ ਬਾਹਰ ਕੱਢਾਂਗੇ। ਇਹ ਤੁਹਾਡੇ ਨਾਲ ਵਾਅਦਾ। ਤੇ ਜਿਹੜੇ ਸਾਰੇ ਆਪਣੇ ਮਸਲੇ ਨੇ, ਚਾਹੇ 1000 ਰੁਪਏ ਦਾ, ਚਾਹੇ ਰਾਸ਼ਨ ਕਾਰਡਾਂ ਦਾ, ਕਣਕ ਦਾ, ਸਾਰੇ ਮਸਲੇ, ਚਾਹੇ ਕਿਸਾਨੀ ਦਾ, ਕਿਉਂਕਿ ਕਿਸਾਨੀ ਦੀ ਜੇ ਗੱਲ ਕਰੀਏ, ਹੁਣ 25 ਦਿਨ ਹੋ ਗਏ ਮੰਡੀਆਂ 'ਚ ਬੈਠਿਆਂ ਨੂੰ। ਮਤਲਬ ਕਿ ਯਾਰ ਕੋਈ ਸਰਕਾਰ ਦਾ ਨੁਮਾਇੰਦਾ ਆਇਆ ਜੀ ਮੰਡੀਆਂ 'ਚ? ਆਇਆ ਕੋਈ ਸਰਕਾਰ ਦਾ ਨੁਮਾਇੰਦਾ? ਝਾਕਦੇ ਹੀ ਨਹੀਂ ਇਹ ਮੰਡੀਆਂ ਕਣੀ। ਡੀਏਪੀ ਤਾਂ ਨਹੀਂ ਮਿਲਦਾ। ਉਹ ਭਲਿਓ ਮਾਨਸੋ ਵੋਟਾਂ, ਹੁਣ ਪੰਜ ਮੰਤਰੀ ਫਿਰਦੇ ਆ ਕਹਿੰਦੇ ਬਰਨਾਲੇ ਗੇੜੀਆਂ ਕੱਢਦੇ। ਹੁਣ ਤਾਂ ਤੁਸੀਂ ਮੰਤਰੀ ਇੱਥੇ ਗੇੜੀਆਂ ਕੱਢਦੇ ਫਿਰਦੇ, ਤੁਸੀਂ ਮੰਡੀਆਂ 'ਚ ਤਾਂ ਵਗ ਜਾਓ ਕੋਈ ਇੱਕ ਜਣਾ। ਕੀ ਕਹਿ ਦੇਣਗੇ ਜ਼ਿਮੀਂਦਾਰ? ਕੀ ਕਿਸਾਨ ਕੀ ਕਹਿ ਦੂਗਾ? ਧਰਨਾ ਲਾ ਲੈਣਗੇ ਵੱਧ ਤੋਂ ਵੱਧ, ਥੋੜੀ ਜਿਹੀ ਹਾਏ ਹਾਏ ਕਰ ਦੇਣਗੇ। ਉਹ ਯਾਰ, ਇਹਨਾਂ ਤੋਂ ਵੋਟਾਂ ਲੈਣੀਆਂ ਨੇ। ਜੇ ਹੁਣ ਤੁਹਾਡੀ ਕੋਈ ਮੁਸ਼ਕਲ ਆ, ਫਰਜ਼ ਕਰੋ, ਇੱਥੇ ਗਲੀ ਮੁਹੱਲੇ 'ਚ ਵੜਦੇ ਹੀ ਨਹੀਂ। ਤੁਸੀਂ ਗੱਲ ਕਰੋ, ਮਿਲੋ, ਕੁਛ ਨਾ ਕੁਛ ਤਾਂ ਉਹ ਮੁਸ਼ਕਲ ਦਾ ਹੱਲ ਹੋਊਗਾ। ਜੇ ਐਮਪੀ ਆ ਉਰੇ, ਉਹ ਡੀਏਪੀ ਦੀ ਗੱਲ ਆ ਜਾਂ ਲਿਫਟਿੰਗ ਦੀ ਗੱਲ ਆ, ਕੋਈ ਧਿਆਨ ਹੀ ਨਹੀਂ।
ਤੁਸੀਂ ਯਾਰ ਐਮਪੀ ਹੋ, ਸੈਂਟਰ ਨਾਲ ਗੱਲ ਕਰੋ, ਸਟੇਟ ਨਾਲ ਗੱਲ ਕਰੋ, ਇਹਦਾ ਹੱਲ ਕਰਾਓ। ਸੋ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਆ, ਧਿਆਨ ਇਸ ਕਰਕੇ ਨਹੀਂ ਕਿਉਂਕਿ ਇਹਨਾਂ ਦਾ ਧਿਆਨ ਤਾਂ ਸਿਰਫ ਪੈਸੇ ਇਕੱਠੇ ਕਰਨ ਤੇ ਹੋਇਆ ਹੋਇਆ, ਲੋਕਾਂ ਵੱਲ ਇਹਨਾਂ ਦਾ ਕੋਈ ਧਿਆਨ ਨਹੀਂ। ਸੋ ਭਰਾ ਮੇਰਿਓ, ਮੇਰੀ ਬੇਨਤੀ ਆ, ਆਉਣ ਵਾਲੀ 20 ਤਰੀਕ ਨੂੰ ਟਰੱਕ ਤੇ ਮੋਹਰਾਂ ਲਾ ਕੇ ਮੈਨੂੰ ਕਾਮਯਾਬ ਕਰੋ। ਕਰੋਗੇ? ਕਰੋਗੇ ਮਾਤਾ ਜੀ ਟਰੱਕ ਤੇ ਮੋਹਰਾਂ ਲਾ ਕੇ ਕੰਮ? ਜਿਹੜਾ ਮਰਜ਼ੀ ਆਈ ਜਾਵੇ, ਚਾਹ ਪਿਆ ਦਿਓ, ਕਾਜੂ ਖਵਾ ਦਿਓ, ਪਰ ਐਤਕੀ ਵੋਟਾਂ ਵਾਲੇ ਪੀਪੇ ਨਾ ਸਾਰਿਆਂ ਦੇ ਖਾਲੀ ਨਿਕਲਣੇ ਚਾਹੀਦੇ ਆ। ਨਿਕਲਣਗੇ ਨਾ ਸਾਰਿਆਂ ਦੇ ਖਾਲੀ? ਤੇ ਆ ਝਾੜੂ ਵਾਲਿਆਂ ਦਾ ਜਮਾ ਜ਼ਮਾਨਤ ਜ਼ਬਤ ਕਰਾ ਕੇ ਤੋਰਨੇ ਆਪਾਂ, ਕਿਉਂਕਿ ਇਹਨਾਂ ਦੀ ਸਰਕਾਰ ਆ। ਜੇ ਇਹਨਾਂ ਦੀ ਜ਼ਮਾਨਤ ਜ਼ਬਤ ਹੋਊਗੀ ਨਾ, ਜਿਵੇਂ ਹੁਣ ਮੰਤਰੀ ਇੱਥੇ ਗਲੀਆਂ 'ਚ ਤੁਰੇ ਫਿਰਦੇ ਆ, ਆਉਣ ਵਾਲੇ ਸਮੇਂ 'ਚ 2 ਦੇ 2 ਸਾਲ ਤੁਰੇ ਫਿਰਨਗੇ, ਸਾਰੇ ਕੰਮ ਕਰਿਆ ਕਰਨਗੇ ਆਪਣੇ। ਤੇ ਜੇ ਇਹਨਾਂ ਨੂੰ ਵੋਟਾਂ ਪੈ ਗਈਆਂ ਤਾਂ ਮੇਰੀ ਗੱਲ ਯਾਦ ਰੱਖਿਓ, ਜੇ ਇਹਨਾਂ ਨੂੰ ਵੋਟਾਂ ਪੈ ਗਈਆਂ ਬਾਈ ਜੀ, ਇਹ ਐਂ ਸਮਝਣਗੇ ਭਾਈ ਐਂ ਹੀ ਲੋਕ ਵੋਟਾਂ ਪਾਉਂਦੇ ਆ, ਚਾਹੇ ਅਸੀਂ ਜਿਹਨੂੰ ਮਰਜ਼ੀ ਟਿਕਟ ਦੇ ਦਈਏ, ਐਂ ਪਾਉਂਦੇ ਆ ਲੋਕ ਵੋਟਾਂ, ਜਿਹੜਾ ਮਰਜ਼ੀ ਬੰਦਾ ਖੜਾ ਕਰ ਦਈਏ, ਲੋਕ ਤਾਂ ਸਾਡੇ ਮਗਰ ਐਂ ਲੱਗ ਜਾਂਦੇ ਆ। ਸੋ ਮੇਰੀ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਆ, ਆਉਣ ਵਾਲੀ 20 ਤਰੀਕ ਨੂੰ ਚਾਹੇ ਝਾੜੂ ਆ, ਚਾਹੇ ਪੰਜਾ, ਚਾਹੇ ਫੁੱਲ, ਮੂਹਰੇ ਧਰ ਲਿਓ ਤੇ ਟਰੱਕ ਇਹਦੇ ਉੱਤੋਂ ਦੀ ਲੰਘਾ ਦਿਓ। ਮੇਰੀ ਬੇਨਤੀ ਆ, ਜਮਾ ਮਸਲ ਦਿਓ ਸਾਰੇ ਚੋਣ ਨਿਸ਼ਾਨਾਂ ਨੂੰ, ਫੇਰ ਹੱਲ ਹੋਊਗਾ ਕੋਈ। ਕਿਉਂਕਿ ਗੱਲ ਕੱਲੀ ਆਜ਼ਾਦ ਦੇ ਜਿੱਤਣ ਦੀ ਨਹੀਂ, ਕੋਈ ਗੱਲ ਨਹੀਂ, ਜਿੱਤ ਜਾਂਗੇ, 2 ਸਾਲ ਵਾਸਤੇ ਐਮਐਲਏ ਬਣਨਾ, ਕੋਈ ਲੰਮਾ ਸਮਾਂ ਇਹਨੇ ਐਮਐਲਏ ਨਹੀਂ ਰਹਿਣਾ, 2 ਸਾਲਾਂ ਬਾਅਦ ਫੇਰ ਇਲੈਕਸ਼ਨ ਆ। ਗੱਲ ਆ ਇਹਨਾਂ ਪਾਰਟੀਆਂ ਨੂੰ ਸਬਕ ਸਿਖਾਉਣ ਦੀ, ਮਸਲਾ ਇਹਨਾਂ ਨੂੰ ਸਬਕ ਸਿਖਾਉਣ ਦਾ। ਸੋ ਇਹਨਾਂ ਨੂੰ ਸਬਕ ਸਿਖਾਉਣਾ, ਮੈਂ ਫੇਰ ਕਹਿਣਾ ਵੀ ਹੱਕ ਨੇ ਜਿਹੜੇ ਉਹ ਮੰਗਿਆਂ ਨਹੀਂ ਮਿਲਦੇ, ਇਹ ਖੋਹਣੇ ਪੈਂਦੇ ਆ। ਤੇ ਖੋਹਣ ਦੀ ਤਾਕਤ ਤੁਹਾਡੇ ਇਕੱਲੇ ਇਸ ਪੁੱਤ 'ਚ ਆ, ਜਿਹੜਾ ਅੱਜ ਸਰਕਾਰ ਦੇ ਉਲਟ ਬੋਲ ਰਿਹਾ ਤੇ ਆਉਣ ਵਾਲੇ ਸਮੇਂ 'ਚ ਵੀ ਬੋਲੂਗਾ। ਖੋਹਣ ਦੀ ਤਾਕਤ ਸਿਰਫ ਇਕੱਲੇ 'ਚ ਆ, ਕੋਈ ਨਹੀਂ ਇਹਨਾਂ ਦੇ, ਤਾਂ ਇਕੱਠੇ ਬਹਿ ਕੇ ਚਾਹਾਂ ਪੀਣ ਵਾਲੇ ਆ ਸਾਰੇ। ਇੱਥੇ ਆ ਕੇ ਕਹਿ ਦੇਣਗੇ ਜੀ ਅਸੀਂ ਕੋਈ ਕਾਂਗਰਸ ਦਾ ਕੈਂਡੀਡੇਟ ਆ, ਅਸੀਂ ਕੋਈ ਬੀਜੇਪੀ ਦਾ ਕੈਂਡੀਡੇਟ ਆ, ਸਾਰੇ ਪੈਸੇ ਵੰਡਣਗੇ। ਮੈਂ ਅੱਜ ਜਵੰਦਾ ਪਿੰਡੀ ਗਿਆ ਸਵੇਰੇ, ਆਹ ਪੱਤਰਕਾਰ ਸਾਹਿਬ ਖੜੇ ਆ, ਜਵੰਦਾ ਪਿੰਡੀ ਗਿਆ ਜੀ, ਜਰੂਰ ਲਿਖਿਓ ਇਹ ਗੱਲ। ਸਵੇਰੇ ਕਹਿੰਦੇ ਕਾਂਗਰਸ ਦਾ ਕੈਂਡੀਡੇਟ ਤਾਂ ਜੀ ਦਾਰੂ ਭੇਜਣ ਲੱਗ ਗਿਆ ਸਾਡੇ ਕੋਲ। ਮੈਂ ਉਹਨਾਂ ਨੂੰ ਕਿਹਾ, ਉਹ ਮੈਂ ਕਿਹਾ ਭਰਾਵੋ, 4 ਦਿਨ ਰਹਿ ਗਏ ਇਲੈਕਸ਼ਨ 'ਚ, ਦਾਰੂ ਤੁਹਾਨੂੰ ਸਾਰੀ ਉਮਰ ਪਿਆ ਦੂ, 2 ਦਿਨ ਪਿਆ ਦੂ, 3 ਦਿਨ ਪਿਆ ਦੂ, ਤੁਸੀਂ ਯਾਰ ਸੋਚੋ, ਹੈਂ। ਤੇ ਜਿਹੜਾ ਹੁਣੀ ਪਹਿਲੀ ਇਲੈਕਸ਼ਨ 'ਚ ਜਿਹੜਾ ਦਾਰੂ ਵੰਡਣ ਲੱਗ ਗਿਆ, ਤੁਸੀਂ ਸੋਚੋ ਕੱਲ ਨੂੰ ਇਹ ਕੀ ਸਵਾਰੂ ਤੁਹਾਡਾ, ਕੀ ਸਵਾਰੂ ਤੁਹਾਡਾ ਕੱਲ ਨੂੰ? ਜੇ ਦਾਰੂ ਵੰਡੂ, ਜਿੰਨੀ ਵੰਡੂ, ਉਦੂੰ ਵੱਧ ਕੱਢੂ। ਮਤਲਬ ਕਿ ਜੇ ਇਮਾਨਦਾਰੀ ਦਾ ਰਾਜ ਲੈ ਕੇ ਆਉਣਾ ਚਾਹੁੰਦੇ, ਜੇ ਇਮਾਨਦਾਰੀ ਦੀ ਸਿਆਸਤ ਆ ਜਿਹੜੀ ਉਹ ਬਰਨਾਲੇ ਹੰਡਿਆਏ 'ਚ ਤੁਸੀਂ ਦੇਖਣਾ ਚਾਹੁੰਦੇ ਹੋ, ਤਾਂ ਮੇਰੀ ਬੇਨਤੀ ਹੈ ਤਾਂ ਸਾਰੇ ਪੈਸੇ ਵੰਡਣਗੇ, ਨਾਲੇ ਵੰਡੂ ਕੇਵਲ ਢਿੱਲੋਂ, ਨਾਲੇ ਵੰਡੂ ਮੀਤ ਹੇਅਰ, ਕਿਉਂਕਿ ਇਹ ਤਾਂ ਹੁਣ ਵੱਡੇ ਤੋਂ ਵੱਡੇ ਹੋ ਗਏ, ਪਹਿਲਾਂ ਹੀ ਸੀ ਇਹ ਆਮ ਘਰਾਂ ਦੇ ਮੁੰਡੇ, ਹੁਣ ਸਾਰੇ ਰਜਵਾੜੇ ਬਣ ਗਏ, ਸਾਰੇ ਪੈਸੇ ਵੰਡਣਗੇ। ਮੇਰੇ ਕੋਲ ਤਾਂ ਸਿਰਫ ਪੋਸਟਰ ਲਾਉਣ ਵਾਲੇ ਪੈਸੇ ਆ, ਉਹ ਵੀ ਲੋਕਾਂ ਦੇ ਆ, ਉਹ ਓਨੇ ਕੁ ਲਾ ਸਕਦਾ ਮੈਂ, ਪੈਸੇ ਦੇ ਨਹੀਂ ਸਕਦਾ, ਨਾ ਪੈਸੇ ਵੰਡ ਸਕਦਾ, ਨਾ ਦਾਰੂ ਵੰਡ ਸਕਦਾ, ਪਰ ਭਰਾਵੋ ਮੈਂ ਤੁਹਾਡੀਆਂ ਦੁੱਖ ਤਕਲੀਫਾਂ ਵੰਡ ਸਕਦਾ, ਮੈਂ ਤੁਹਾਡੇ ਹੱਕਾਂ ਦੀ ਰਾਖੀ ਲਈ ਵਿਧਾਨ ਸਭਾ 'ਚ ਲੜ ਸਕਦਾ ਤੇ ਉੱਥੋਂ ਉਹ ਸਰਕਾਰ ਤੋਂ ਉਹ ਸਾਰੇ ਜਿਹੜੇ ਹੱਕ ਨੇ ਤੁਹਾਡੇ ਲਿਆ ਕੇ ਦੇ ਸਕਦਾ। ਇਹ ਮੇਰਾ ਕੰਮ ਆ ਤੇ ਇਹ ਮੈਂ ਕਰ ਸਕਦਾ।
ਇਹ ਕਰੂੰਗਾ, ਮੈਂ ਦਾਰੂ ਨਹੀਂ ਵੰਡ ਸਕਦਾ, ਮੈਂ ਪੈਸੇ ਨਹੀਂ ਵੰਡ ਸਕਦਾ। ਹੁਣ ਜਿਹੜਾ ਮਰਜ਼ੀ ਆਵੇ ਫੜ ਲਿਓ, ਕੋਈ ਗੱਲ ਨਹੀਂ, ਇਹਨਾਂ ਨੇ ਕੋਈ ਦੁੱਧ ਵੇਚ ਕੇ ਨਹੀਂ ਕਮਾਏ, ਸਾਰੇ ਚੋਰ ਨੇ, ਫੜ ਲਿਓ, ਕੋਈ ਗੱਲ ਨਹੀਂ। ਪਰ ਵੋਟਾਂ ਵਾਲਾ ਕੰਮ ਐਤਕੀ ਇਹਨਾਂ ਦਾ ਜਮਾ ਲੰਘਾ ਦਿਓ, ਕਰ ਦੋਗੇ ਨਾ? ਬਸ 20 ਤਰੀਕ ਨੂੰ ਨਾ ਮੇਰੀ ਬੇਨਤੀ ਆ, ਸਾਰੀਆਂ ਪਾਰਟੀਆਂ ਦਾ ਕੰਮ 2 ਵਜੇ ਨੂੰ ਨਿਬੇੜ ਦਿਓ, ਕਿਸੇ ਨੂੰ ਵੋਟ ਨਹੀਂ ਪਾਉਣੀ ਆਪਾਂ। 2 ਵਜੇ ਨੂੰ ਇਹਨਾਂ ਨੂੰ ਵਿਹਲੇ ਕਰਕੇ ਤੋਰਨਾ ਇੱਥੋਂ, ਹੰਡਿਆਏ ਤੋਂ। ਪਾਉਂਗੇ ਨਾ? ਸਿਰਫ ਤੇ ਸਿਰਫ ਟਰੱਕ ਤੇ ਮੋਹਰਾਂ ਲਾਉਣੀਆਂ ਹੰਡਿਆਏ ਵਾਲਿਓ। ਅੱਜ ਵਾਅਦਾ ਕਰਕੇ ਜਾਇਓ ਮੇਰੇ ਨਾਲ ਵੀ ਆਉਣ ਵਾਲੀ 20 ਤਰੀਕ ਨੂੰ ਤੁਸੀਂ ਟਰੱਕ ਤੇ ਮੋਹਰਾਂ ਲਾਓਗੇ, ਟਰੱਕ ਤੇ ਮੋਹਰਾਂ ਲਾ ਕੇ ਟਰੱਕ ਨੂੰ ਵਿਧਾਨ ਸਭਾ 'ਚ ਭੇਜੋਗੇ। ਇਹ ਤੁਹਾਡਾ ਕੰਮ ਆ, ਤੁਹਾਡੀ ਜ਼ਿੰਮੇਵਾਰੀ ਆ। ਤੇ ਉਸ ਤੋਂ ਬਾਅਦ ਆ ਜਿੰਨਾ ਲੋਟੂ ਟੋਲਾ ਇੱਥੇ ਜਿਪਸੀਆਂ ਭਜਾਈ ਤੁਰਿਆ ਫਿਰਦਾ ਨਾ, ਇਹਨਾਂ ਸਾਰਿਆਂ ਨੂੰ ਟਰੱਕ 'ਚ ਬਿਠਾ ਕੇ ਬਰਨਾਲੇ ਤੋਂ ਬਾਹਰ ਮੈਂ ਕੱਢ ਕੇ ਆਉਂਗਾ, ਫਿਰ ਮੇਰੀ ਜ਼ਿੰਮੇਵਾਰੀ ਹੋਊ। ਕਿਉਂਕਿ ਕਮਾਲ ਦੀ ਗੱਲ ਆ ਯਾਰ, ਇਹਨਾਂ ਨੇ ਲੋਕਾਂ ਨੂੰ ਐਂ ਸਮਝ ਲਿਆ ਵੀ ਵੋਟਾਂ ਐਂ ਪਾ ਦਿੰਦੇ ਆ। ਆ ਐਮਪੀ ਇਲੈਕਸ਼ਨ 'ਚ ਹੁਣ ਪਾਈਆਂ ਸੀ, ਉਦੋਂ ਬਾਅਦ ਫੇਰ ਨਹੀਂ ਦਿਖੇ, ਹੁਣ ਫੇਰ ਆ ਗਏ ਵੋਟਾਂ ਮੰਗਣ। ਸੋ ਮੇਰੀ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਆ, ਕਿਉਂਕਿ ਅੱਗੇ ਬਡਬਰ ਵੀ ਬਹੁਤ ਵੱਡਾ ਇਕੱਠ ਆ ਜਿਹੜਾ ਉਹ ਹੋਇਆ ਪਿਆ। ਸੋ ਉੱਥੇ ਵੀ ਸੰਗਤ ਆ ਜਿਹੜੀ ਉਹ ਉਡੀਕਦੀ ਆ। ਸੋ ਮੈਂ ਇਕੱਲਾ ਭਾਈ, ਨਾ ਤਾਂ ਮੇਰੀ, ਦੇਖੋ ਮੇਰੀ ਜਿਹੜਾ ਪਰਿਵਾਰ ਆ ਉਹ ਸਿਆਸਤ 'ਚ ਆ, ਕਿਉਂਕਿ ਆਪਾਂ ਤਾਂ ਖੇਤੀਬਾੜੀ ਵਾਲੇ ਸਿੰਪਲ ਪਰਿਵਾਰ ਆ। ਮੈਂ ਇਕੱਲਾ ਜਿਹੜਾ ਸਾਰੇ ਇਕੱਠਾਂ 'ਚ ਜਾਂਦਾ। ਇਹ ਤਾਂ ਆਪਦਾ ਕੋਈ ਆਪਦੀ ਜਵਾਕਾਂ ਨੂੰ ਭੇਜੀ ਜਾਂਦਾ, ਕੋਈ ਆਪਦੇ ਭਾਈਆਂ ਨੂੰ ਭੇਜੀ ਜਾਂਦਾ, ਕੋਈ ਮਾਸੀ ਦੇ ਮੁੰਡਿਆਂ ਨੂੰ ਭੇਜੀ ਜਾਂਦਾ। ਹੁਣ ਤਾਂ ਦੋ ਦੋ ਮਾਸੀ ਦੇ ਮੁੰਡੇ ਵੀ ਤੁਰੇ ਫਿਰਦੇ ਆ ਸਰਕਾਰ ਦੇ, ਤਾਂ ਦੋਨੇ ਹੀ ਤੁਰੇ ਫਿਰਦੇ ਆ। ਕੋਈ ਚਾਰ ਜਣਿਆਂ ਨਾਲ ਮੀਟਿੰਗ ਕਰੀ ਜਾਂਦਾ, ਕੋਈ ਅੱਠ ਨਾਲ ਕਰੀ ਜਾਂਦਾ। ਤੇ ਮੈਂ ਤਾਂ ਭਾਈ ਇਕੱਲਾ, ਮੇਰਾ ਪ੍ਰਚਾਰ ਤਾਂ ਤੁਸੀਂ ਕਰਨਾ ਸਾਰਿਆਂ ਨੇ। ਕਰੋਗੇ ਨਾ ਮਾਤਾ ਜੀ ਪ੍ਰਚਾਰ? 4 ਦਿਨ ਰਹਿ ਗਏ, ਸਾਰੇ ਹੰਡਿਆਏ 'ਚ ਕਹਿ ਦਿਓ ਵੀ ਟਰੱਕ ਕਰਾ, ਟਰੱਕ ਟਰੱਕ ਕਰਾ ਦਿਓ, ਵੀ ਆਉਣ ਵਾਲੇ ਸਮੇਂ 'ਚ ਆਪਾਂ ਟਰੱਕ ਤੇ ਮੋਹਰਾਂ ਲਾ ਕੇ ਟਰੱਕ ਨੂੰ ਕਾਮਯਾਬ ਕਰਨਾ। ਮੇਰਾ ਪ੍ਰਚਾਰ ਕਰਨ ਵਾਲੇ ਵੀ ਤੁਸੀਂ ਹੋ, ਮੇਰਾ ਸਾਥ ਦੇਣ ਵਾਲੇ ਵੀ ਤੁਸੀਂ ਹੋ। ਮੈਂ ਐਂਡ ਤੇ ਫੇਰ ਇਹੀ ਕਹਿਣਾ ਵੀ ਹੱਕ ਨੇ ਜਿਹੜੇ ਇਹ ਮੰਗਿਆਂ ਨਹੀਂ ਮਿਲਦੇ, ਖੋਹਣੇ ਪੈਂਦੇ ਆ, ਤੇ ਤੁਹਾਡੇ ਪੁੱਤ 'ਚ ਤਾਕਤ ਆ ਇਹ ਸਰਕਾਰ ਤੋਂ ਤੁਹਾਡੇ ਹੱਕ ਖੋਹ ਕੇ ਤੁਹਾਨੂੰ ਦਿਵਾਉਣ ਦੀ।